ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਰਾਤ ਆਪਾਂ ਬਲੌਗ ਦੀ ਐਂਡਿੰਗ ਨਹੀਂ ਕਰ ਪਾਏ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਗਿਆਰਾਂ ਬਾਰਾਂ ਵੱਜ ਜਾਣੇ ਆ, ਤੇ ਸੇਮ ਉਹੀ ਹੋਇਆ, ਸਾਢੇ ਗਿਆਰਾਂ ਪੌਣੇ ਬਾਰਾਂ ਮੇਰੇ ਖਿਆਲ ਦੇ ਵਿੱਚ ਹੋ ਗਏ ਸੀ ਜਦੋਂ ਇੰਦਰਜੀਤ ਨੇ ਸਾਰੇ ਆਪਣੇ ਕੱਪੜੇ ਟਰਾਈ ਕਰ ਕਰਕੇ ਦੇਖੇ, ਤੇ ਫਿਰ ਬਾਰਾਂ ਸਵਾ ਬਾਰਾਂ ਅਸੀਂ ਸੁੱਤੇ। Then ਤੇ ਉਹਦੇ ਵਿੱਚੋਂ ਇੱਕ ਆਪਾਂ ਇੰਦਰਜੀਤ ਨੇ ਲਿਆ ਸੀਗਾ ਸੈੱਟ ਜਾਂ ਕੋਟ ਸੈੱਟ ਦੀ ਤਰ੍ਹਾਂ, ਤੇ ਉਹਦੇ ਵਿੱਚੋਂ ਉਹਦੀ ਜਿਹੜੀ ਲੋਅਰ ਹੈ ਉਹ ਆਪਾਂ ਚੇਂਜ ਕਰਾ ਕੇ ਲੈ ਕੇ ਆਉਣੀ ਆ। ਅੱਜ ਦੇਖਦੇ ਹਾਂ, ਮੈਂ ਹੀ ਜਾਊਂਗੀ ਤੇ ਚੇਂਜ ਕਰਾਵਾਂਗੇ ਅੱਜ, ਉਹ ਨੰਬਰ ਉਹਦਾ ਛੋਟਾ ਆ। ਸੋ ਮੈਂ ਤਾਂ ਹੁਣ ਆ ਗਈ ਹਾਂ ਰੈਡੀ ਹੋ ਕੇ ਨੀਚੇ, ਤੇ ਇੰਦਰਜੀਤ ਹਜੇ ਰੈਡੀ ਹੋ ਰਹੇ ਨੇ ਕਿਉਂਕਿ ਉਹਨਾਂ ਨੂੰ ਸਵੇਰੇ ਸਵੇਰੇ ਟਾਈਮ ਲੱਗ ਜਾਂਦਾ ਬੂਟੇ ਵਗੈਰਾ ਨੂੰ ਪਾਣੀ ਪਾਉਂਦੇ ਹੋਏ, ਤੇ ਮੈਂ ਬਸ ਬੱਚੇ ਰੈਡੀ ਕਰਨੇ ਹੁੰਦੇ ਮਾਰਨਿੰਗ ਉੱਠ ਕੇ, then ਆਪਾਂ ਰੈਡੀ। ਤੇ ਮੈਂ ਆ ਗਈ ਹਾਂ ਨੀਚੇ। ਮੈਂ ਹੁਣ ਜਦ ਤੱਕ ਕਰਦੀ ਹਾਂ ਆਫਿਸ ਦੀ ਸਫਾਈ, ਤੇ ਜਦ ਨੂੰ ਇੰਦਰਜੀਤ ਵੀ ਆ ਜਾਣਗੇ ਫਿਰ ਅਸੀਂ ਕਰਾਂਗੇ ਬ੍ਰੇਕਫਾਸਟ। ਸੋ ਅੱਜ ਦਾ ਆਪਣਾ ਵਿਚਾਰ ਹੈਗਾ ਆ ਸਾਰਿਆਂ ਦੇ ਲਈ, ਵੈਸੇ ਪਤਾ ਨਹੀਂ ਕਿਉਂ ਬਟ ਮੇਰੇ ਥਾਟ ਸਾਰੇ, ਮਤਲਬ ਮੈਨੂੰ ਲੱਗਦਾ ਹੈ ਜੋ ਸ਼ਾਇਦ ਤੁਹਾਨੂੰ ਵੀ ਲੱਗਦਾ ਹੋਵੇਗਾ ਕਿ ਇੱਕ ਗੱਲ ਤੇ ਹੀ ਮੇਰੇ ਜ਼ਿਆਦਾ ਮੈਂ ਉਹ ਕਰਦੀ ਨੇ ਕਿ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਊ। ਤੇ ਚਲੋ ਸਲਾਹ ਵੀ ਸਭ ਦੀ ਲੈਣੀ ਪੈਂਦੀ ਆ, ਉਹ ਵੀ ਜ਼ਰੂਰੀ ਹੈ, ਬਟ ਤੁਸੀਂ ਇੰਨੇ ਵੀ ਹੁਣ ਆਪਾਂ ਮਤਲਬ ਛੋਟੇ ਨਹੀਂ ਰਹੇ, ਬੱਚੇ ਨਹੀਂ ਰਹੇ ਕਿ ਤੁਸੀਂ ਆਪਣੇ ਡਿਸੀਜਨ ਆਪ ਨਾ ਲੈ ਸਕੋ। ਸੋ ਅੱਜ ਦਾ ਮੇਰਾ ਜਿਹੜਾ ਥਾਟ ਹੈ ਉਹ ਹੈਗਾ ਕਿ ਅਗਰ ਅਸੀਂ ਫਾਲਤੂ ਗੱਲਾਂ ਦੇ ਵਿੱਚ ਸਮਾਂ ਬਰਬਾਦ ਕਰਨਾ ਤੁਹਾਡੀ ਜ਼ਿੰਦਗੀ ਨਾਲ ਹੋ ਰਿਹਾ ਸਭ ਤੋਂ ਵੱਡਾ ਜੁਰਮ ਹੈ ਜੋ ਤੁਸੀਂ ਆਪ ਕਰਦੇ ਹੋ। ਮਤਲਬ ਅਗਰ ਤੁਹਾਡੇ ਲਈ ਕੋਈ ਗਲਤ ਬੋਲ ਰਿਹਾ ਜਾਂ ਕੁਝ ਗਲਤ ਕਮੈਂਟਮੈਂਟ ਹੋ ਰਹੀ ਹੈ ਜਾਂ ਤੁਹਾਡੇ ਲਈ ਗਲਤ ਕਰ ਰਿਹਾ, ਤਾਂ ਉਸ ਨੂੰ ਇਗਨੋਰ ਕਰੋ ਤੇ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਸ ਦੇ ਵੱਲ ਆਪਣਾ ਧਿਆਨ ਜ਼ਿਆਦਾ ਦਿਵੋ, ਤੇ ਤਾਂ ਕਿ ਤੁਹਾਨੂੰ ਉਸ ਚੀਜ਼ ਦਾ ਰਿਜ਼ਲਟ ਮਿਲੇ ਜੋ ਮਿਹਨਤ ਤੁਸੀਂ ਕਰਨੀ ਹੈ, ਨਾ ਕਿ ਉਹਨਾਂ ਗੱਲਾਂ ਨਾਲ ਤੁਸੀਂ ਪਿੱਛੇ ਰਹਿ ਜਾਵੋ ਜੋ ਤੁਹਾਡੇ ਬਾਰੇ ਲੋਕ ਬੋਲਦੇ ਆ। ਕਿਉਂਕਿ ਕਹਿੰਦੇ ਨੇ ਨਾ ਕਿ लोगों का क्या है, लोगों को तो लोगों का तो काम है कहना, कुछ तो लोग कहेंगे। ਸੋ ਲੋਕਾਂ ਦਾ ਕੰਮ ਹੈ ਕਹਿਣ ਦਾ, ਤੇ ਉਹਨਾਂ ਨੇ ਕੁਛ ਨਾ ਕੁਛ ਤਾਂ ਕਹਿਣਾ ਆ। ਸੋ ਇਸੇ ਲਈ ਆਪਣੀ ਜ਼ਿੰਦਗੀ ਵੱਲ, ਆਪਣੀ ਲਾਈਫ ਦੇ ਟੀਚੇ ਵੱਲ ਫੋਕਸ ਰੱਖੋ, ਤੇ ਜ਼ਰੂਰੀ ਨਹੀਂ ਸਾਰੀ ਚੀਜ਼ ਤੁਸੀਂ ਪੈਸੇ ਲਈ ਹੀ ਕਰਨੀ ਹੈ, ਠੀਕ ਹੈ। ਬਹੁਤ ਸਾਰੇ ਰਿਸ਼ਤੇ ਵੀ ਕਮਾਏ ਹੋਏ ਤੁਹਾਡੇ ਕੰਮ ਆਉਂਦੇ ਨੇ, ਜ਼ਰੂਰ ਅਜਮਾ ਕੇ ਦੇਖਿਓ। ਤੇ ਜ਼ਰੂਰੀ ਨਹੀਂ ਤੁਹਾਡੇ ਖੂਨ ਦੇ ਰਿਸ਼ਤੇ ਹੀ ਕੰਮ ਆਉਣ, ਤੇ ਬਹੁਤ ਸਾਰੇ ਤੁਸੀਂ ਆਪਣੀ ਪਰਸਨੈਲਿਟੀ ਨਾਲ, ਆਪਣੀ ਚੰਗਿਆਈ ਨਾਲ ਅਗਰ ਰਿਸ਼ਤੇ ਕਮਾਉਂਦੇ ਹੋ, ਤੁਹਾਡੇ ਔਖੇ ਟਾਈਮ ਦੇ ਵਿੱਚ ਉਹ ਵੀ ਰਿਸ਼ਤੇ ਕੰਮ ਆਉਣੇ ਆ। ਤੇ ਮੇਰੇ ਕੋਲ ਤਾਂ ਇਹੋ ਜਿਹੇ ਬਹੁਤ ਰਿਸ਼ਤੇ ਨੇ ਬਈ, ਤੇ ਜੋ ਮੇਰੇ ਔਖੇ ਟਾਈਮ ਦੇ ਵਿੱਚ ਮੇਰੇ ਜ਼ਰੂਰ ਕੰਮ ਆਉਣਗੇ।
ਸੁੱਖ ਦੇ ਵਿੱਚ ਆਉਣ ਨਾ ਆਉਣ, ਪਰ ਦੁੱਖ ਦੇ ਵਿੱਚ ਮੇਰੇ ਜ਼ਰੂਰ ਕੰਮ ਆਉਣਗੇ। ਸੋ ਮੇਰੇ ਕੋਲ ਤਾਂ ਬਹੁਤ ਰਿਸ਼ਤੇ ਨੇ ਇਦਾਂ ਦੇ। ਸੋ ਇਸੇ ਲਈ ਤੁਸੀਂ ਵੀ ਆਪਣੀ ਚੰਗਿਆਈ ਦੇ ਨਾਲ ਰਿਸ਼ਤੇ ਕਮਾਓ, ਕਿਉਂਕਿ ਜ਼ਰੂਰੀ ਨਹੀਂ ਤੁਸੀਂ ਪੈਸੇ ਨਾਲ ਹੀ ਹਰੇਕ ਚੀਜ਼ ਖਰੀਦ ਸਕਦੇ ਹੋ, ਤੇ ਤੁਸੀਂ ਚੰਗੇ ਕਰਮ ਕਰਕੇ ਵੀ ਬਹੁਤ ਸਾਰੀ ਚੀਜ਼ਾਂ ਨੂੰ ਕਮਾ ਸਕਦੇ ਹੋ, ਰਿਸ਼ਤੇ ਕਮਾ ਸਕਦੇ ਹੋ। ਪੈਸਾ ਹੀ ਕਮਾਉਣਾ ਨਹੀਂ ਹੁੰਦਾ, ਬਹੁਤ ਸਾਰੀਆਂ ਚੀਜ਼ਾਂ ਵੀ ਕਮਾਈ ਹੁੰਦੀਆਂ ਨੇ ਸਾਡੀ ਲਾਈਫ ਦੀਆਂ, ਠੀਕ ਹੈ। ਸੋ ਮੈਂ ਤਾਂ ਸਭ ਨੂੰ ਇਹੀ ਸੁਜੈਸਟ ਕਰਦੀ ਹੁੰਦੀ ਹਾਂ, ਜਿੰਨੇ ਵੀ ਮੇਰੇ ਸਰਕਲ ਦੇ ਵਿੱਚ ਹੈ, ਕਿ ਪੈਸਾ ਹਰੇਕ ਜਗ੍ਹਾ ਕੰਮ ਨਹੀਂ ਆਉਂਦਾ ਜਿੱਥੇ ਇਨਸਾਨ ਨਹੀਂ ਕੰਮ ਆਉਂਦਾ। ਸੋ ਮੇਰੇ ਕੋਲ ਤਾਂ ਇਦਾਂ ਦੇ ਬਹੁਤ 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 ਰਿਸ਼ਤੇ ਨੇ, touch wood, thanks for God, ਤੇ ਜੋ ਗੋਡ ਗਿਫਟ ਨੇ ਸ਼ਾਇਦ ਮੇਰੇ ਲਈ। ਔਰ ਆਪਾਂ ਸਭ ਨੂੰ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਤਾਂ ਕਰ ਸਕਦੇ ਹਾਂ, ਮਤਲਬ ਅਗਰ ਅਸੀਂ ਚੰਗੇ ਆ ਤਾਂ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਕਿ ਸਾਰੇ ਹੀ ਉਦਾਂ ਦੇ ਹੋ ਜਾਣ। ਸੋ ਆਪਾਂ ਗੱਲਾਂ ਬਾਤਾਂ ਕਰਦੇ ਹੋਏ ਦਫ਼ਤਰ ਦੀ ਸਫਾਈ ਵੀ ਕਰ ਦਿੱਤੀ, ਤੇ ਕਿਸੇ ਨਾ ਕਿਸੇ ਦਿਨ ਆਪਾਂ YouTube ਤੇ ਲਾਈਵ ਆਵਾਂਗੇ ਤੇ ਫਿਰ ਆਪਾਂ ਬਹੁਤ ਸਾਰੇ ਟੌਪਿਕ ਤੇ ਮਤਲਬ ਚਰਚਾ ਕਰਾਂਗੇ। ਤੇ ਦੇਖਦੇ ਹਾਂ ਜੂਨ ਦੇ ਵਿੱਚ, ਮਤਲਬ ਆਹ ਵਾਲੇ ਮੰਥ ਦੇ ਵਿੱਚ ਆਪਾਂ ਲਾਈਵ ਜ਼ਰੂਰ ਆਵਾਂਗੇ YouTube ਤੇ, ਤੇ ਸਾਰਿਆਂ ਨੂੰ ਪਹਿਲਾਂ ਇੱਕ ਆਪਾਂ ਪੋਸਟ ਪਾ ਕੇ ਸਭ ਨੂੰ ਕਰਾਂਗੇ। ਸੋ ਲਾਈਵ ਵੀ ਆਇਆ ਕਰਾਂਗੇ ਹੁਣ ਆਪਾਂ YouTube ਤੇ। ਲਓ ਵੀ ਟਾਈਮ ਹੋ ਗਿਆ ਆਪਣਾ ਚਾਹ ਦਾ, ਢਾਈ ਵੱਜ ਗਏ। ਜਸਵਿੰਦਰ ਬਣਾ ਰਹੀ ਹੈ ਚਾਹ। ਅੱਜ ਤਾਂ ਆਪਾਂ ਸੁੱਤੇ ਵੀ ਨਹੀਂ ਹੈਗੇ, ਕਿਉਂਕਿ ਮਹਿਕ ਦਾ ਬਹੁਤ ਜ਼ਿਆਦਾ ਹੋਮਵਰਕ ਹੈ ਜਿਹੜਾ ਇਕੱਠਾ ਹੋ ਗਿਆ ਤੇ ਉਹ ਕਰਨਾ ਆ। ਉਧਰ ਆਰਾਮ ਨਾਲ ਫੋਨ ਤੇ ਲੱਗੇ ਹੋਏ ਨੇ ਪ੍ਰਧਾਨ ਸਾਹਿਬ। ਕੱਲ ਨੂੰ ਹੈਗੀ ਆ ਪੀਟੀਐਮ, ਕੱਲ ਨੂੰ ਪੈਣੇ ਨੇ ਪਟਾਕੇ, ਮਹਿਕ ਦੇ ਜ਼ਿਆਦਾ ਪੈਣਗੇ, ਮਹਿਕ ਦੀ ਥੋੜੀ ਡਾਊਟ ਹੁੰਦੀ ਆ ਆਪਾਂ ਨੂੰ। ਤੇ ਦੇਖਦੇ ਹਾਂ ਕੀ ਮਾਰਕਸ ਆਉਂਦੇ ਆ। ਪੀਰੀਓਡਿਕ ਟੈਸਟ ਹੋਏ ਸੀ ਇਹਨਾਂ ਦੇ ਵੀਹ ਮਾਰਕਸ ਦੇ, ਉਹਦੇ ਵਿੱਚ ਦੇਖਦੇ ਹਾਂ ਕੀ ਰਿਜ਼ਲਟ ਰਹੂਗਾ। ਫਿਲਹਾਲ ਤਾਂ ਆਪਣਾ ਹੋਮਵਰਕ ਕੰਪਲੀਟ ਕਰੋ ਜੀ, ਕੱਲ ਦੀ ਕੱਲ ਤੇ ਦੇਖਾਂਗੇ। ਅੱਜ ਅਸੀਂ ਸੁੱਤੇ ਨਹੀਂ ਹੈਗੇ ਕਿਉਂਕਿ ਰਾਤ ਸਵੇਰ ਸਾਨੂੰ ਬਾਰਾਂ ਵੱਜ ਗਏ ਪੈਣ ਨੂੰ, ਫਿਰ ਜੋਬਨ ਨੂੰ ਨੀਂਦ ਨਹੀਂ ਆਉਂਦੀ ਹੁੰਦੀ ਰਾਤ ਨੂੰ। ਫਿਰ ਅੱਜ ਮੈਂ ਇਹਨਾਂ ਸਲਾਇਆ ਹੀ ਨਹੀਂ ਹੈਗਾ ਕਿ ਚਲੋ ਬੈਠੇ ਹੋ ਬੈਠੇ ਰਹੋ। ਹੁਣ ਆਪਾਂ ਪੀਵਾਂਗੇ ਚਾਹ। ਲੈ ਹੁਣ ਸਟਾਰਟ ਹੋ ਗਈ, ਨਹੀਂ ਧੱਕਾ ਲਾਇਆ ਤਾਂ। ਲੈ ਵੀ ਬੰਦੇ ਧੱਕਾ ਲਾਉਂਦੇ ਹੋਏ ਉਹ ਗਏ ਉਹ ਗਏ ਉਹ ਗਏ ਉਹ ਗਏ, ਲੰਘ ਗਏ ਹੁਣ ਤਾਂ। ਲਓ ਜੀ ਆ ਗਿਆ ਆਪਣਾ ਪਾਰਸਲ। ਕੀ ਆਇਆ ਇਹਦੇ ਵਿੱਚ ਮੈਂ ਦੱਸਾਂ ਤੈਨੂੰ ਕੀ ਆਇਆ? ਇੱਕ ਸੌ ਪੰਜ ਰੁਪਏ ਦਾ ਕੀ ਆਇਆ? ਇਹ ਤਾਂ ਇੰਦਰਜੀਤ ਤੋਂ ਲੈਣੇ ਸੀ ਆਪਾਂ ਪੈਸੇ, ਇਹ ਉਹਨੇ ਮੰਗਾਈਆਂ ਸੀ ਮੈਨੂੰ ਲੱਗਦਾ ਤੁੱਕੀਆਂ ਜਿਹੀਆਂ ਜਿਹੜੀਆਂ ਉਹ ਮਨੀ ਪਲਾਂਟ ਜਿਹਾ ਕੰਧ ਨੂੰ ਲਾਉਣ ਵਾਲੀਆਂ ਹੁੰਦੀਆਂ, ਉਹ ਹੋਣਗੀਆਂ ਇਹਦੇ ਵਿੱਚ ਮੇਰੇ ਹਿਸਾਬ ਨਾਲ।
ਬਾਕੀ
ਹਾਂ ਉਹੀ ਨੇ। ਯੈਸ ਖੁੱਲ ਜੂ।
ਯੈਸ। ਖੁੱਲੂ ਕਿਉਂ ਨਾ।
ਪੈਨਸਲ ਲੈ ਲੈ, ਪੈਨਸਲ ਲੈ ਲੈ।
ਯੈਸ।
ਉਹੀ ਨੇ ਨਾ
ਤੁੱਕੀਆਂ ਨੀ।
ਕੰਧ ਨੂੰ ਲਾਉਣ ਵਾਲੀਆਂ ਨੇ ਇਹ, ਮਨੀ ਪਲਾਂਟ ਕੰਧ ਨੂੰ ਟੰਗਣ ਵਾਲਾ। ਉਹਨੂੰ ਦੇ ਕੇ ਆਉਨੇ ਆ ਤੇ ਡੇਢ ਸੌ ਰੁਪਈਆ ਲੈ ਕੇ ਆਉਨੇ ਆ।
ਲਓ ਜੀ, ਡਿਨਰ ਵਗੈਰਾ ਆਪਾਂ ਨੇ ਕਰ ਲਿਆ ਤੇ ਹੁਣ ਆਪਾਂ ਬੱਚਿਆਂ ਲਈ ਬਣਾ ਕੇ ਰੱਖਦੇ ਹਾਂ ਆਈਸਕ੍ਰੀਮ। ਤੇ ਮੈਂ ਫਲੇਵਰ ਜੇ ਲੈ ਆਈ ਸੀਗੀ ਡੀ ਮਾਰਟ ਦੇ ਵਿੱਚੋਂ, ਔਰ ਹੁਣ ਆਪਾਂ ਬਣਾਉਨੇ ਆ ਤੇ ਕਿੱਦਾਂ ਕਿੱਦਾਂ ਬਣਾਉਣੀ ਆ ਉਹ ਮੈਂ ਤੁਹਾਨੂੰ ਦਿਖਾਉਣੀ ਆ ਨਾਲ ਦੀ ਨਾਲ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਦੁੱਧ ਉਬਾਲੀ ਲਈ ਰੱਖ ਦਿੱਤਾ ਆ। ਇਹ ਮੈਂ ਲਿਆ ਕਿਲੋ ਦੇ ਕਰੀਬ ਹੋਊਗਾ ਮੇਬੀ ਸ਼ਾਇਦ ਦੁੱਧ, ਤੇ ਮੈਂ ਕੁਝ ਮਿਣ ਕੇ ਪੱਕਾ ਮੈਜ਼ਰਮੈਂਟ ਤਾਂ ਕੀਤਾ ਨਹੀਂ, ਕਿਲੋ ਤੋਂ ਥੋੜਾ ਜਿਹਾ ਘੱਟ ਹੋ ਸਕਦਾ। ਤੇ ਦੁੱਧ ਉਬਾਲੀ ਲਈ ਰੱਖਤਾ ਤੇ ਆਪਾਂ ਬਣਾਉਣੀ ਆ ਚਾਕਲੇਟ ਫਲੇਵਰ ਦੀ ਆਈਸਕ੍ਰੀਮ। ਔਰ ਹੁਣ ਆਪਾਂ ਦੁੱਧ ਨੂੰ ਥੋੜੀ ਉਬਾਲੀ ਆਉਣ ਤੋਂ ਬਾਅਦ ਇਹ ਵਾਲਾ ਮਿਕਸਚਰ ਹੈ ਇਹਦੇ ਵਿੱਚ ਪਾ ਦੇਵਾਂਗੇ ਤੇ ਫਿਰ ਤਿੰਨ ਮਿੰਟ ਲਈ ਉਬਾਲਾਂਗੇ। ਲਓ ਜੀ, ਦੁੱਧ ਨੂੰ ਉਬਾਲੀ ਆ ਗਈ ਹੈ ਤੇ ਹੁਣ ਆਪਾਂ ਗੈਸ ਸਲੋ ਤੇ ਕਰਕੇ ਇਹਦੇ ਵਿੱਚ ਪਾ ਦੇਵਾਂਗੇ ਪਾਊਡਰ। ਪੂਰੀ ਤਰ੍ਹਾਂ ਉਬਾਲੀ ਦੇ ਲੈਣੀ ਹੈ। ਹੁਣ ਗੈਸ ਸਲੋ ਤੇ ਕਰਤਾ ਆਪਾਂ ਨੇ। ਲਓ ਜੀ, ਪੇਸਟ ਪਾਉਣ ਤੋਂ ਬਾਅਦ ਆਪਾਂ ਨੂੰ ਇੱਕ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਕਿ ਉਹਦੇ ਵਿੱਚ ਗੱਠਾਂ ਜਿਹੀਆਂ ਨਾ ਬਣਨ। ਤੇ ਹੁਣ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਫਿਰ ਉਬਾਲੀ ਦੇਣੀ ਹੈ, then ਫਿਰ ਆਪਣਾ ਇਹ ਰੈਡੀ ਆ। ਤੇ ਵਿੱਚ ਫਿਰ ਆਪਾਂ ਥੋੜੇ ਜਿਹੇ ਪਾ ਦਾਂਗੇ ਡਰਾਈ ਫਰੂਟ ਜੋ ਮੈਂ ਮੈਸ਼ ਕਰ ਲਏ ਨੇ, ਔਰ ਹਰੀ ਇਲਾਇਚੀ ਪਾ ਸਕਦੇ ਹਾਂ, ਕੁਝ ਵੀ ਟੇਸਟ ਲਈ ਇਦਾਂ ਦਾ ਪਾ ਸਕਦੇ ਹਾਂ। ਐਕਸਟਰਾ ਸ਼ੂਗਰ ਨਹੀਂ ਆਪਾਂ ਐਡ ਕਰਨੀ ਕਿਉਂਕਿ ਸ਼ੂਗਰ ਉਹ ਪੇਸਟ ਜਿਹੜਾ ਆਪਾਂ ਪਾਇਆ ਪਾਊਡਰ ਉਹਦੇ ਵਿੱਚ ਹੀ ਹੁੰਦਾ ਹੈ, ਤੇ ਐਕਸਟਰਾ ਨਹੀਂ ਐਡ ਕਰਨੀ ਆਪਾਂ। ਸੋ ਆਪਣੀ ਆਈਸਕ੍ਰੀਮ ਲਈ ਫਲੇਵਰ ਰੈਡੀ ਹੈ ਆਪਣਾ। ਲਓ ਜੀ, ਆਈਸਕ੍ਰੀਮ ਕਿਊਬਸ ਦੇ ਵਿੱਚ ਆਪਾਂ ਇਹ ਪਾ ਦਿੱਤਾ ਆ ਤੇ ਹੁਣ ਮਾਰਨਿੰਗ ਨੂੰ ਕੁਲਫੀਆਂ ਬਣ ਕੇ ਆਪਣੀਆਂ ਤਿਆਰ ਹੋ ਜਾਣੀਆਂ ਨੇ। ਹੁਣ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦਿੰਨੇ ਆ। ਡਰਾਈ ਫਰੂਟ ਮੈਂ ਉੱਪਰ ਦੀ ਪਾਏ ਨੇ ਕਿਉਂਕਿ ਅਗਰ ਆਪਾਂ ਦੂਜੇ ਲੋਟ ਕੱਟ ਕੇ ਪਾਉਂਦੇ ਆ ਤਾਂ ਉਹ ਹੈਵੀ ਹੋ ਜਾਂਦੇ ਤੇ ਨੀਚੇ ਹੀ ਚਲੇ ਜਾਂਦੇ ਨੇ, ਤਾਂ ਕਰਕੇ ਮੈਂ ਮੈਸ਼ ਕਰਕੇ ਉੱਪਰ ਦੀ ਪਾਏ ਨੇ। ਇੰਨਾ ਕੁ ਬਚ ਗਿਆ, ਇਹ ਆਪਾਂ ਕਿਸੇ ਹੋਰ ਬਰਤਨ ਦੇ ਵਿੱਚ ਪਾ ਕੇ ਉੱਪਰੋਂ ਵਧੀਆ ਡਰਾਈ ਫਰੂਟ ਪਾ ਕੇ ਇਹ ਵੀ ਰੱਖ ਦਿੰਦੇ ਆ। ਲਓ ਜੀ, ਟਾਈਮ ਤਕਰੀਬਨ ਗਿਆਰਾਂ ਵੱਜ ਚੁੱਕੇ ਨੇ ਤੇ ਹੁਣ ਆਪਾਂ ਆਪਣੇ ਬਲੌਗ ਦੀ ਇੱਥੇ ਕਰੀਏ ਐਂਡਿੰਗ। ਆਈਸਕ੍ਰੀਮ ਆਪਾਂ ਬਣਨ ਲਈ ਰੱਖਤੀ ਤੇ ਮਾਰਨਿੰਗ ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ। ਅਗਰ ਵਧੀਆ ਬਣੀ ਤਾਂ ਆਪਾਂ ਬਾਕੀ ਦੇ ਫਲੇਵਰ ਵੀ ਲੈ ਕੇ ਆਵਾਂਗੇ। ਕਾਫੀ ਫਲੇਵਰ ਮਿਲਦੇ ਆ ਇਹਦੇ ਵਿੱਚ, ਵੈਨੀਲਾ, ਸਟ੍ਰਾਬੇਰੀ ਵਗੈਰਾ, ਤੇ ਆਪਾਂ ਚਾਕਲੇਟ ਵਾਲਾ ਪਹਿਲਾਂ ਲਿਆਂਦਾ ਸੀਗਾ ਤੇ ਫਿਰ ਆਪਾਂ ਬਾਕੀ ਦੇ ਫਲੇਵਰ ਵੀ ਲੈ ਕੇ ਆਵਾਂਗੇ ਅਗਰ ਅੱਛੀ ਲੱਗੀ ਬੱਚਿਆਂ ਨੂੰ ਤੇ ਆਪਾਂ ਨੂੰ। ਸੋ ਸਵਾ ਗਿਆਰਾਂ ਦਾ ਟਾਈਮ ਹੋ ਚੁੱਕਿਆ, ਮਾਰਨਿੰਗ ਬੱਚਿਆਂ ਦੇ ਜਾਣਾ ਪੀਟੀਐਮ ਤੇ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ ਤੇ ਦੇਖਦੇ ਆ ਬੱਚਿਆਂ ਦੇ ਕੀ ਮਾਰਕਸ ਆਏ ਨੇ ਤੇ ਛੁੱਟੀਆਂ ਦਾ ਕੰਮ ਕਿੰਨਾ ਕੁ ਮਿਲਦਾ, ਕਿੰਨੀ ਕੁ ਟੈਨਸ਼ਨ ਮਿਲਦੀ ਹੈ ਪੇਰੈਂਟਸ ਨੂੰ। ਸੋ ਚਲੋ ਜੀ, ਫਿਰ ਮਿਲਦੇ ਆ ਕੱਲ ਦੀ ਵੀਡੀਓ ਦੇ ਵਿੱਚ ਤੇ ਜਦ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। Thank you, good night.